ਘਰ ਤਾਂ ਬਹੁਤ ਔਖਾ।
ਜੀ।
ਪੈਸਾ ਨਹੀਂ ਟਕੇ ਨਹੀਂ ਕੋਲ, ਕਿਰਾਏ ਤੇ ਬੈਠੇ।
ਚਲੋ ਕੋਈ ਨਾ, ਆਪੇ ਭਲੇ ਕਰੂਗਾ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਾਜਰਾ। ਦਰਸ਼ਕੋ, ਆਪਾਂ ਅੱਜ ਤੋਂ ਕਈ ਦਿਨ ਪਹਿਲਾਂ ਇੱਕ ਖਬਰ ਪਾਈ ਸੀ ਜੋ ਕਿ ਘਰ ਦੀ ਸੀਗੀ, ਸਰਦਾਰ ਗੁਰਮੇਲ ਸਿੰਘ ਪੁੱਤਰ ਬੰਤ ਸਿੰਘ, ਪਿੰਡ ਸਹੌਰ। ਅੱਜ ਆਪਾਂ ਉਸੇ ਪਿੰਡ ਸਹੌਰ ਦੇ ਵਿੱਚ ਖੜੇ ਹਾਂ। ਜਿਹੜੀ ਉਹ ਵੀਡੀਓ 2 ਦਿਨ ਪਹਿਲਾਂ ਪਾਈ ਸੀ, ਉਹ ਹੈਗੀ ਜੀ ਜਿੱਥੇ ਮਜ਼ਦੂਰ ਗੁਰਮੇਲ ਸਿੰਘ ਇੱਕ ਕਿਰਾਏ ਦੀ ਜਗ੍ਹਾ ਤੇ ਰਹਿ ਰਹੇ ਆ। ਕਿਰਾਏ ਦੀ ਜਗ੍ਹਾ ਤੇ ਰਹਿ ਰਹੇ ਆ, ਜਿੱਥੇ ਇਹਨਾਂ ਦਾ ਪਰਿਵਾਰ ਆ, ਇਹਨਾਂ ਦੇ ਬੱਚੇ ਆ, ਇਹਨਾਂ ਦੀ ਮਾਤਾ ਜਿਹੜੇ ਮਕਾਨ ਦੇ ਵਿੱਚ ਰਹਿੰਦੇ ਸੀ, ਉੱਥੋਂ ਆਪਾਂ ਵੀਡੀਓ ਬਣਾ ਕੇ ਪਾਈ ਸੀ। ਪਾਈ ਸੀਗੀ ਇਸ ਮਕਾਨ ਦੀ, ਇਸ ਮਕਾਨ ਬਾਰੇ ਪਾਈ ਸੀ। ਅੱਜ ਉਹ ਮਕਾਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਵੀ ਉਹ ਘਰ ਕਿੱਥੋਂ ਕਿੱਥੋਂ ਟੁੱਟਿਆ ਹੋਇਆ, ਜਿਹੜਾ ਘਰ ਸੀ, ਘਰ ਦੇ ਤਰੇੜਾਂ ਕਿੱਥੋਂ ਆਈਆਂ ਹੋਈਆਂ ਜਾਂ ਜਿਹੜਾ ਲੈਂਟਰ ਆ ਉਹ ਕਿੱਥੋਂ ਬੈਠਾ ਹੋਇਆ, ਉਹ ਤੁਹਾਨੂੰ ਜਾਣਕਾਰੀ ਦੇਵਾਂਗੇ ਵੀ ਸਖਤ ਜ਼ਰੂਰਤ ਆ ਇਸ ਪਰਿਵਾਰ ਨੂੰ ਤੁਹਾਡੀ ਮਦਦ ਦੀ, ਸਰਦਾਰ ਗੁਰਮੇਲ ਸਿੰਘ ਨੂੰ। ਆਓ ਤੁਹਾਨੂੰ ਘਰ ਦਿਖਾਉਂਦੇ ਹਾਂ ਜੀ। ਆਪਾਂ ਗੱਲ ਕਰੀਏ ਪਹਿਲਾਂ ਹਾਲਾਤ ਜਿਹੜੇ ਦੇਖ ਲਈਏ ਤੇ ਜਿਹੜੀਆਂ ਕੰਧਾਂ ਬੈਠੀਆਂ ਹੋਈਆਂ ਤੁਹਾਨੂੰ ਮੈਂ ਦਿਖਾ ਰਿਹਾ। ਆਜੋ ਜੀ ਅੰਦਰ ਆਜੋ। ਘਰ ਦੀ ਜਿਹੜੀ ਹਾਲਤ ਆ ਉਹ ਬਹੁਤ ਨਾਜ਼ੁਕ ਆ। ਆਜੋ। ਆਹ ਦੇਖੋ ਜਿਹੜਾ ਘਰ ਆ, ਘਰ ਦੀਆਂ ਕੰਧਾਂ ਟੁੱਟੀਆਂ ਹੋਈਆਂ ਇਸ ਵਕਤ, ਤਰੇੜਾਂ ਆਈਆਂ ਹੋਈਆਂ ਘਰ ਦੀਆਂ। ਆਹ ਜਿਹੜੀਆਂ ਪੌੜੀਆਂ ਆਪਾਂ ਲਾ ਲਈਏ, ਪੌੜੀਆਂ ਬੈਠੀਆਂ ਹੋਈਆਂ, ਇਹਦੇ ਵਿੱਚ ਤਰੇੜਾਂ ਆਈਆਂ ਹੋਈਆਂ। ਆਹ ਦੇਖੋ ਜਿਹੜੇ ਘਰ ਦੇ ਵਿੱਚ ਤਰੇੜਾਂ ਆਈਆਂ ਹੋਈਆਂ ਆ, ਜਿਸ ਤੇ ਤੁਹਾਨੂੰ ਦਿਖਾ ਰਿਹਾ ਵੀ ਪਰਿਵਾਰ ਨੂੰ ਬਹੁਤ ਵੱਡਾ ਖਤਰਾ ਹੋ ਗਿਆ ਸੀਗਾ, ਕਿਉਂਕਿ ਕਦੋਂ ਵੀ ਹਾਲਾਤ ਆ ਜਿਹੜੇ ਕਦੋਂ ਵੀ ਖਰਾਬ ਹੋ ਸਕਦੇ ਆ। ਹਜੇ ਤਾਂ ਤਰੇੜਾਂ ਹੀ ਆ, ਫਿਰ ਕੀ ਪਤਾ ਹੁੰਦਾ ਗਾ ਵੀ ਇਹ 'ਚ ਤਾਂ ਤਰੇੜਾਂ ਆਈਆਂ ਹੋਈਆਂ। ਆਹ ਜਿਹੜੇ ਨਾਲੋਂ ਨਾਲੋਂ ਲੈਂਟਰ ਆ, ਇਹ ਲੈਂਟਰ ਪਾਟਿਆ ਹੋਇਆ ਇੱਥੋਂ। ਆਹ ਲੈਂਟਰ ਛੱਡੀ ਬੈਠਾ ਹੈ ਸਾਰਾ। ਤਾਂ ਰੁਦਲਾ ਮੈਂ ਇਦਾਂ ਹੀ ਆ, ਤਾਂ ਕਰਕੇ ਪਰਿਵਾਰ ਨੂੰ ਖਤਰਾ ਹੋਇਆ। ਜਿਹੜਾ ਲੈਂਟਰ ਆ ਜਿਹੜਾ ਇਹ ਤਰੇੜਾਂ ਆਈਆਂ ਹੋਈਆਂ ਆ ਚਾਰ, ਵੀ ਇਹ ਕਿਤੇ ਐਸਾ ਨਾ ਕੋਈ ਭਾਣਾ ਵਾਪਰ ਜਾਵੇ ਜਿਹਦੇ ਨਾਲ।
ਚਲੋ ਜੀ, ਵਾਹ ਪਤਾ ਦੂਜਾ ਕਮਰਾ ਕਿਹੜਾ ਆਪਣਾ? ਗਾਹ ਦਾ ਕਿੱਥੇ ਇੱਧਰ ਰਹਿਣਾ। ਹਾਂਜੀ, ਚਲੋ ਜੀ ਕਮਰੇ 'ਚ। ਆਹ ਦੇਖੋ, ਘਰ ਸਾਰਾ ਪੱਟਿਆ ਹੋਇਆ ਦੇਖੋ। ਆਹ ਜਿਹੜਾ ਮਕਾਨ ਦੇ ਬਾਰੇ ਆਪਾਂ ਗੱਲ ਕਰਦੇ ਸੀਗੇ ਵੀ ਮਕਾਨ ਦੇ ਵਿੱਚ ਤਰੇੜਾਂ ਆਈਆਂ ਹੋਈਆਂ, ਤੁਹਾਨੂੰ ਲੈਂਟਰ ਵੀ ਦਿਖਾਇਆਗਾ। ਜਿਹੜਾ ਲੈਂਟਰ ਆ ਤਾਂ ਤੋਂ ਜਿਹੜੀ ਉਹ ਸਾਈਡਾਂ ਤੋਂ ਜਿਹੜੀ ਤਰੇੜ ਛੱਡ ਚੁੱਕਿਆ, ਤਾਂ ਕਿ ਉਹਦਾ ਕੋਈ ਪਤਾ ਨਹੀਂ ਗਾ ਲੈਂਟਰ ਦਾ ਕਦੋਂ ਥੱਲੇ ਆ ਡਿੱਗੇ। ਤੇ ਆਪਾਂ ਗੁਰਮੇਲ ਸਿੰਘ ਤੋਂ, ਗੁਰਮੇਲ ਸਿੰਘ ਜੀ, ਤੇ ਤੁਹਾਡਾ ਕੀ ਕਹਿਣਾ ਫਿਰ ਇਸ ਵਕਤ?
ਹਾਂਜੀ। ਮੇਰਾ ਤਾਂ ਜੀ ਤਰੇੜਾਂ ਆਉਣ ਕਰਕੇ ਜਲਦੀ ਤੋਂ ਜਲਦੀ ਮੈਂ ਸਮਾਨ ਇੱਥੋਂ ਬੱਚੇ ਛੋਟੇ ਕਰਕੇ ਸਮਾਨ ਲੈ ਗਿਆ ਸੀਗਾ ਚਹਾਨ ਕੇ ਖੁਰਦ।
ਜੀ ਲੈ ਗਿਆ ਸੀਗਾ। ਹਾਂਜੀ, ਜੀ ਜੀ ਜੀ।
ਤੇ ਦੋ ਗੁੱਡੀਆਂ, ਇੱਕ ਬੇਟਾ ਜੀ, ਇੱਕ ਘਰ ਦੇ ਤੇ ਇੱਕ ਮਾਤਾ ਜੀ, 6 ਮੈਂਬਰ ਆ ਜੀ ਘਰ ਦੇ।
ਹੂੰ ਹੂੰ ਜੀ ਜੀ ਜੀ।
ਹਾਂਜੀ।
ਪਿੰਡ ਦੇ ਕੋਈ ਮੋਹਤਬਾਰ ਨੇ ਕੋਈ ਉਪਰਾਲਾ ਨਹੀਂ ਕਰਿਆ ਕੋਈ?
ਨਹੀਂ, ਪਿੰਡ 'ਚ ਮੈਂ ਟਰਾਈ ਮਾਰੀ ਸੀ ਇੱਕ ਦੋ ਪਿੰਡਾਂ 'ਚ ਵੀ ਕਿਰਾਏ ਤੇ ਮਕਾਨ ਮਿਲ ਜੇ, ਆਪਾਂ ਨੂੰ ਮਿਲਿਆ ਨਹੀਂ ਮਕਾਨ ਕਿਰਾਏ ਤੇ।
ਜੀ ਜੀ। ਨਹੀਂ ਜੀ, ਊਂ ਵੈਸੇ ਕੁਛ ਮਦਦ ਦੇ ਬਾਰੇ ਕੀ?
ਮਦਦ ਬਾਰੇ ਇੱਕ ਦੋ ਬੰਦਿਆਂ ਨੂੰ ਕਿਹਾ ਸੀਗਾ ਜੀ।
ਜੀ ਕਰੀ ਕੀ ਕਹਿੰਦੇ?
ਹਾਂਜੀ, ਕਹਿੰਦੇ ਵੀ ਕਰਾਂਗੇ ਮਦਦ। ਮੈਂ ਕਿਹਾ ਵੀ ਇਸ ਟਾਈਮ ਤਾਂ ਹੁਣ ਮੈਂ ਸਮਾਨ ਚੱਕ ਰਿਹਾ, ਵੀ ਮਕਾਨ ਮੇਰਾ ਬੈਠ ਰਿਹਾ।
ਹੂੰ ਹੂੰ
ਠੀਕ ਹੈ ਜੀ, ਫਿਰ ਜਲਦੀ ਤੋਂ ਜਲਦੀ ਮੈਂ ਸਮਾਨ ਲੈ ਕੇ ਗਿਆ ਚਹਾਨ ਕੇ ਖੁਰਦ।
ਜੀ
1.5-2 ਸਾਲ ਹੋ ਗਏ ਮੈਨੂੰ ਚਹਾਨ ਕੇ ਖੁਰਦ।
ਜੀ ਜੀ।
ਹਾਂਜੀ,
ਇਸ ਵਕਤ ਜਿਹੜੇ ਹਾਲਾਤ ਆ, ਉਹ ਹਾਲਾਤ ਬਹੁਤ ਖਰਾਬ ਹੋ ਗਏ ਆ। ਉਹ ਦੇਖਣ ਨੂੰ ਪਤਾ ਲੱਗਦਾ ਗਾ, ਥੱਲੇ ਦੇਖੀਏ ਵੀ ਆਪਾਂ ਜਿਹੜੀ ਥੱਲੇ ਆ ਜਗ੍ਹਾ ਬੈਠੀ ਪਈ ਹੈ ਸਾਰੀ ਦਬ ਗਈ, ਤੇ ਇਧਰ ਕੰਧਾਂ ਜਿਹੜੀਆਂ ਕੰਧਾਂ ਬੈਠੀਆਂ ਪਈਆਂ ਥੱਲੇ, ਜਿਹੜੇ ਦਬ ਕੇ ਥੱਲੇ ਚਲੇ ਆਈਆਂ ਹੋਈਆਂ। ਤੇ ਕਿਉਂਕਿ ਅਸੀਂ ਤਾਂ ਇਹ ਘਰ ਦੇਖਿਆ ਗਾ, ਆਪਾਂ ਜਦੋਂ ਕਿਸੇ ਦੀ ਵੀਡੀਓ ਪਾਉਂਦੇ ਆ ਤਾਂ ਪ੍ਰੋਪਰ ਤੌਰ ਤੇ ਚੀਜ਼ ਦਿਖਾਉਂਦੇ ਆ ਵੀ ਕੱਲ ਨੂੰ ਕੋਈ ਸੰਸਥਾ, ਕੱਲ ਨੂੰ ਕੋਈ ਪਿੰਡ ਦਾ ਮੋਹਤਬਾਰ ਉੱਠ ਕੇ ਇਹ ਨਾ ਕਹਿ ਦੇਵੇ ਵੀ ਇਹ ਫੇਕ ਖਬਰ ਪਾਈ ਹੈ।
ਠੀਕ ਹੈ,
ਤਾਂ ਉਹ ਚੀਜ਼ ਦੇਖਣ ਆਏ ਆਪਾਂ ਵੀ ਵਾਕਈ ਜਿਹੜਾ ਘਰ ਆ ਇਹ ਜਿਹੜਾ ਪਾਟਿਆ ਹੋਇਆ, ਕੰਧਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ। ਅੱਜ ਆਪਾਂ ਨੂੰ ਅੱਖੀਂ ਦੇਖ ਕੇ ਪਤਾ ਲੱਗਾ ਵੀ ਹਾਂ ਜਿਹੜਾ ਉਹ ਲੈਂਟਰ ਆ, ਲੈਂਟਰ ਪਾਟਿਆ ਹੋਇਆ ਤੇ ਕੰਧਾਂ ਦੇ ਵਿੱਚ ਤਰੇੜਾਂ ਆਈਆਂ ਹੋਈਆਂ। ਅੱਜ ਆਪਾਂ ਅੱਖੀਂ ਦੇਖ ਕੇ ਅੱਜ ਕਹਿੰਦੇ ਆ ਵੀ ਹਾਂ ਇਹ ਤੁਸੀਂ ਯੋਗ ਆ ਤੁਸੀਂ।
ਠੀਕ ਹੈ।
ਹਾਂ, ਤੁਹਾਨੂੰ ਮਤਲਬ ਕਿ ਫੰਡ ਦਿੰਦੀਆਂ ਦੇਣਗੀਆਂ ਜਾਂ ਕੋਈ ਆਪਾਂ ਲਾ ਲਈ ਗੱਲ ਤੁਹਾਡੀ ਮਦਦ ਕਰਨਗੀਆਂ, ਉਹਨਾਂ ਨੂੰ ਹੱਥ ਬੰਨ੍ਹ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਬੇਨਤੀ ਇਹੀ ਹੈ ਜੀ, ਬਸ ਮੇਰੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਜੀ। ਮੈਂ ਪਿੰਡ ਆਉਣਾ ਚਾਹੁੰਦਾ ਗਾ।
ਜੀ।
ਠੀਕ ਹੈ ਜੀ। ਬਾਕੀ ਮੇਰੇ ਜੋ ਬੱਚੇ ਨੇ, ਜੋ ਇੱਥੇ ਪੜ੍ਹਾਈ ਕਰਦੇ ਸੀਗੇ, ਆਪਸ ਵਿੱਚ ਹੀ ਆਉਣ ਜਾਣਾ ਭੁੱਲ ਜਾਣਗੇ ਕਿ ਮੈਂ ਜਲਦੀ ਤੋਂ ਜਲਦੀ ਪਿੰਡ ਆਉਣਾ ਚਾਹੁੰਦਾ, ਮੇਰੀ ਵੱਧ ਤੋਂ ਵੱਧ ਮਦਦ ਕਰੀ ਜਾਵੇ।
ਮਜ਼ਦੂਰ ਗੁਰਮੇਲ ਸਿੰਘ ਜੀ ਵੱਲੋਂ ਬੇਨਤੀ ਆ, ਜਿਹੜੀਆਂ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਦੇ ਨਾਮ ਤੇ ਸੰਸਥਾ ਬਣੀਆਂ ਹੋਈਆਂ, ਉਹਨਾਂ ਨੂੰ ਬੇਨਤੀ ਹੈ ਕਿ ਸਰਦਾਰ ਗੁਰਮੇਲ ਸਿੰਘ ਦੀ ਜਿਹੜੀ ਘਰ ਬਾਰੇ ਉਹ ਬੇਨਤੀ ਹੈ ਸੁਣੀ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਜਿਹੜਾ ਘਰ ਦੀ ਆ ਦੁਬਾਰੇ ਜਿਹੜੀ ਮੁਰੰਮਤ ਆ ਉਹ ਹੋ ਸਕੇ। ਆਪਦੇ ਬੱਚਿਆਂ ਨੂੰ ਲੈ ਕੇ, ਆਪਣੇ ਪਰਿਵਾਰ ਨੂੰ ਲੈ ਕੇ, ਆਪਣੀ ਬਜ਼ੁਰਗ ਮਾਤਾ ਨੂੰ ਲੈ ਕੇ ਆਪਣੇ ਘਰ ਦੇ ਵਿੱਚ ਉਹ ਰਹਿਣ ਯੋਗ ਹੋ ਜਾਵੇ, ਕਿਉਂਕਿ ਇਹੀ ਸਾਡੇ ਫਰਜ਼ ਹੁੰਦੇ ਆ। ਸਾਡੇ ਗੁਰੂਆਂ ਪੀਰਾਂ ਦੀ ਜਿਹੜੀ ਸਾਨੂੰ ਸਿੱਖਿਆ ਗਈ ਹੈ, ਇਹੀ ਆ ਵੀ ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਤਾਂ ਕਿ ਵੱਧ ਤੋਂ ਵੱਧ ਜਿਹੜਾ ਲੋੜਵੰਦ ਪਰਿਵਾਰ ਆ, ਜਿਹੜੇ ਗਰੀਬ ਆ, ਉਹਨਾਂ ਦੀ ਮਦਦ ਕੀਤੀ ਜਾਵੇ, ਮਦਦ ਕੀਤੀ ਜਾਵੇ। ਕੋਈ ਫੇਕ ਵੀਡੀਓ ਪੈਂਦੀ ਆ, ਉਹਦੀ ਮਦਦ ਨਾ ਕੀਤੀ ਜਾਵੇ। ਜਿਹੜੀ ਅਸਲੀ ਵੀਡੀਓ ਆਪਾਂ ਦਿਖਾਉਂਦੇ ਆ, ਉਹਦੀ ਮਦਦ ਤੇ ਜ਼ਰੂਰ ਕੀਤੀ ਜਾਵੇ। ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਮੈਂ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।